ਅਸੀਂ ਸੁਣਾ ਹੈ ਭਾਈ, ਪਾਕਿਸਤਾਨ ਵਿੱਚ ਨਾ ਇੱਕ ਤਾਂ ਮੁਸਲਮਾਨ ਹੈ, ਇੱਕ ਮੁਸੱਲੀ ਕੋਈ ਹੋਰ ਜਾਤ ਹੁੰਦੀ, ਇੱਕ ਮੁਸੱਲੀ ਕੌਣ ਹੁੰਦੇ ਨੇ?
ਉਹ ਮੁਤਲੇ ਚੂੜੇ ਹੁੰਦੇ।
ਅੱਛਾ, ਮੁਸੱਲੀ ਜਿਹੜੇ ਹੁੰਦੇ ਨੇ ਮੁਸਲਮਾਨ ਚੂੜੇ ਹੁੰਦੇ ਨੇ।
ਚੂੜੇ।
ਤੁਹਾਡੇ ਪਿੰਡ 'ਚ ਹੈ ਕੋਈ?
ਹਾਂ।
ਅੱਛਾ, ਠੀਕ ਹੈ। ਕਈ ਲੋਕ ਵੇਨ ਨੇ ਮੁਸੱਲੀ ਨਾ, ਫੋਨਾਂ 'ਚ ਵੇਨ ਹੁੰਦੇ ਨੇ ਫੋਨਾਂ 'ਚ।
ਉਹ ਚੂੜੇ ਜਿਵੇਂ ਆ ਜਿਵੇਂ ਬੰਡੀ ਹੈ ਨਾ, ਇਸ ਤਰ੍ਹਾਂ ਹੁੰਦਾ।
ਅੱਛਾ, ਇਸ ਤਰ੍ਹਾਂ ਹੁੰਦੇ ਨੇ ਮੁਸੱਲੀ। ਅੱਲਾ, ਟਾਈਮ ਬੜਾ ਹੋ ਗਿਆ। ਇੱਕ ਸੌ ਦੋ ਸਾਲ ਦੀ ਉਮਰ ਬੜੀ ਹੁੰਦੀ ਬਾਬਾ, ਬਹੁਤ ਉਮਰ ਇੱਕ ਸੌ ਦੋ ਸਾਲ ਬਾਬਾ ਤੇਰੀ ਹੋ ਗਈ ਤੇ ਅਜੇ ਵੀ ਚੰਗੀ ਤਰ੍ਹਾਂ ਬਾਬਾ ਸੁਣ ਲੈਂਦਾ ਹੈ, ਟੁਰ ਲੈਂਦਾ ਹੈ, ਬੋਲ ਲੈਂਦਾ, ਤੁਹਾਡੇ ਸਾਹਮਣੇ ਬੋਲਦਾ ਹੀ ਪਿਆ, ਸਾਰਾ ਕੁਝ ਯਾਦ ਇਸੇ, ਬਹੁਤ ਮੈਮੋਰੀ ਬੜੀ ਤੇਜ਼ ਹੈ।
ਆ ਮੰਜਾ ਉੱਠ ਕੇ ਨੌ ਦਿਨ ਹੋ ਗਏ ਮੰਜੀ ਤੇ, ਪੈਰ ਬੋਲੇ ਨਹੀਂ ਜਾਂਦਾ।
ਹਾਂ, ਹੁਣ ਇੱਕ ਤੋਂ ਇੱਕ ਸੌ ਦੋ ਸਾਲਾਂ ਦੀ ਉਮਰ ਤੋਂ ਬਾਅਦ ਤਾਂ ਇਵੇਂ ਹੀ ਹੁਣ ਪੁਰਾਣੀਆਂ ਖੁਰਾਕਾਂ ਖਾਧੀਆਂ ਹੁਣ ਤਾਂ, ਨਹੀਂ ਤਾਂ ਅੱਜ ਕੱਲ੍ਹ ਦੇ ਤਾਂ ਸੱਠ ਨਹੀਂ ਟੱਪਦੇ। ਰਾਜ ਸਿੰਘ ਬਾਬੇ ਦਾ ਨਾਂ ਹੈ ਤੇ ਇਹਦੇ ਅਗਾ ਬਾਬੇ ਦਾ ਨਾਂ ਹੈ ਨਾਦਰ ਸਿੰਘ, ਪਾਕਿਸਤਾਨ ਤੋਂ ਆਏ ਹਨ ਤੇ
ਮੇਰੇ ਚਾਚੇ ਦਾ ਨਾਂ ਸੌਦਾਗਰ ਸੀ।
ਸੌਦਾਗਰ ਸਿੰਘ। ਅੱਛਾ, ਕਿੰਨੇ ਭਰਾ ਹੈ ਤੇਰੇ?
ਤਿੰਨ ਆ।
ਬਾਪੇ ਦੀ ਤਿੰਨ ਭਰਾ ਹੈ।
ਛੋਟਾ ਛੋਟਾ ਜਾਗਰ ਸਿੰਘ।
ਜਾਗਰ ਸਿੰਘ, ਠੀਕ। ਤੇ ਤੁਸੀਂ ਬਾਬਾ ਕਿੰਨੇ ਭਰਾ?
ਅਸੀਂ ਚਾਰ।
ਇੱਥੋਂ ਦੇ ਪਾਕਿਸਤਾਨ ਦੀ ਜਿਵੇਂ ਧਰਤੀ, ਜ਼ਮੀਨ ਹੈ, ਮਿੱਟੀ, ਉਪਜ, ਜਿਵੇਂ ਫਸਲਾਂ ਫਸਲਾਂ ਕਿਵੇਂ ਹੁੰਦੀਆਂ ਜਾਂ ਠੀਕ ਇਵੇਂ ਹੁੰਦੀਆਂ ਨੇ ਕਿ First class.
ਫਸਟ ਕਲਾਸ।
ਜ਼ਮੀਨ ਕਿੰਜੀ ਹੈ? ਤਗੜੀ ਜ਼ਮੀਨ ਹੈ, ਹਲਕੀ ਹੈ?
ਤਗੜੀ ਹੈ।
ਤਗੜੀ ਜ਼ਮੀਨ ਆਪਣੇ ਨਾਲੋਂ ਇੱਥੋਂ।
ਪਾਣੀ ਹੁੰਦਾ ਆਮ।
ਅੱਛਾ।
ਪਾਣੀ ਵਗਾਉਣਾ। ਨਦੀ ਆਈ ਵੀਹ ਕੁ ਮੀਲ ਦੂਰ।
ਵੀਹ ਮੀਲ, ਅੱਛਾ।
ਉਹਨੂੰ ਰਾਵੀ ਬੋਲਦੇ ਆ।
ਹਾਂ, ਰਾਵੀ, ਅੱਛਾ, ਰਾਵੀ ਨਦੀ ਹੈ ਵੀਹ ਮੀਲ ਦੂਰ। ਤੇ ਜਿਹੜੇ ਪਾਣੀ ਵਾਲਾ ਅ, ਜਿ- ਜਿਵੇਂ ਖੂਹਾਂ ਚੋਂ ਪਾਣੀ ਪੂਣੀ ਜੇ ਲਾਣਾ ਚ ਖੇਤਾਂ 'ਚ, ਉਹ ਨਦੀਆਂ ਵਿੱਚ ਹੁੰਦਾ ਜਾਂ ਫਿਰ ਆਹ ਕੋਹਲੂ ਕੋਲ ਚੱਲਦੇ ਹੁੰਦੇ, ਉਹਦੇ ਯੂਜ਼ ਕਰਦੇ ਆ?
ਕਰਦੇ ਆ ਕਈ ਕਈ।
ਕੋਹਲੂ ਵੀ।
ਪਾਣੀ ਦੇ ਤੇ ਨਹਿਰ ਤੇ ਨਹੀਂ ਆਉਂਦਾ ਨਾ।
ਹਾਂ।
ਉਹ ਖੂਹਾਂ ਤੇ ਕਰ।
ਖੂਹਾਂ 'ਚ ਕਰਦੇ ਆ। ਅੱਛਾ, ਲਓ ਜੀ, ਤੇ ਆਹ ਹੈ ਬਾਬਾ ਰਾਜ ਸਿੰਘ ਸਨ ਆਫ ਨਾਦਰ ਸਿੰਘ, ਪਿੰਡ ਨੰਗਲੀਆ, ਤਹਿਸੀਲ ਕਿਸ਼ਨਗੜ੍ਹ ਬਾਸ, ਜ਼ਿਲ੍ਹਾ ਅਲਵਰ, ਰਾਜਸਥਾਨ ਤੇ ਦਿੱਲੀ ਦੇ ਬਿਲਕੁਲ ਨੇੜੇ ਹੈ, ਦਿੱਲੀ ਐਨ ਸੀ ਆਰ 'ਚ ਹੈ। ਇਹ ਸਾਡੇ ਨਾਨਾ ਹੀ ਲੱਗਦੇ ਹਨ, ਨਾਨਾ ਜੀ ਹਨ ਸਾਡੇ। ਤੇ ਬਾਬੇ ਕੋਲ ਪੁੱਛਿਆ ਮੈਂ ਬਹੁਤ ਸਾਰੀ ਗੱਲਾਂ, ਛੋਟੀਆਂ ਮੋਟੀਆਂ, ਜੋ ਵੀ ਮੇਰੇ ਮਾਇੰਡ ਦਿਮਾਗ 'ਚ ਆਈਆਂ, ਸਾਰੀਆਂ ਪੁੱਛੀਆਂ। ਤੇ ਖਾਸ ਕਰ ਜਿਹੜੇ ਹੁਣ ਉਸ ਉਸ ਇਲਾਕੇ 'ਚ ਹਨ, ਜਿਹੜੇ ਜਿਸ ਇਲਾਕੇ ਦਾ ਬਾਬਾ ਨਾਂ ਲਿਆ, ਜਿੱਥੋਂ ਅਸੀਂ ਆਏ, ਮਤਲਬ ਸਾਡਾ ਦਾਦੇ ਪੜਦਾਦੇ ਆਏ ਹਨ, ਉਸ ਇਲਾਕੇ ਦੇ ਆਸ-ਪਾਸ ਤੁਸੀਂ ਸਾਡੇ ਅਗਰ ਵੀਡੀਓ ਵੇਖਦੇ ਪਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਭਾਈ। Thank you so much ਇੰਨਾ ਸਪੋਰਟ ਤੇ ਪਿਆਰ ਕਰਨ ਲਈ। ਅੰਮਾ ਦੀ ਵੀਡੀਓ ਕਰੀਬ ਸਾਢੇ ਤਿੰਨ ਮਿਲੀਅਨ ਪਹੁੰਚ ਚੁੱਕੀ ਹੈ ਤੇ ਉਸ ਵੀਡੀਓ ਤੋਂ ਬਾਅਦ ਕਰੀਬ ਕਰੀਬ ਪੱਚੀ ਹਜ਼ਾਰ ਫੋਲੋਅਰਸ ਤੁਹਾਡੇ ਉਸ ਸਾਈਡ ਦੇ ਜੁੜੇ ਹੋਣਗੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ। ਬਹੁਤ ਬਹੁਤ ਧੰਨਵਾਦ, thank you so ਮੱਚ। ਮਿਲਦੇ ਰਹਿੰਦੇ ਬਜ਼ੁਰਗਾਂ ਨਾਲ ਤੇ ਉਹਨਾਂ ਦੀਆਂ ਗੱਲਾਂ ਸੁਣੀਆਂ, ਇਸ ਤਰ੍ਹਾਂ ਰਹਿੰਦੇ ਹੁੰਦੇ ਆ ਤੇ ਬਹੁਤ ਵਧੀਆ ਲੱਗਾ। ਤੁਸੀਂ ਸਾਨੂੰ ਇੰਨਾ ਸਪੋਰਟ ਕਰਦੇ ਨੇ, thank you so ਮੱਚ। ਬਾਬੇ ਦਾ ਬਹੁਤ ਬਹੁਤ ਧੰਨਵਾਦ।